ਚੇਪਾਲ ਸਿੰਘ ਮੇਰੇ ਪਤੀ ਜੀ ਸੀਗੇ ਤੋਂ 20 ਜਨਵਰੀ ਨੂੰ ਜਿੱਥੋਂ ਟੂਰਿਸਟ ਵਿਜੇ ਤੇ ਬਾਹਰ ਗਏ ਸੀਗੇ ਲਸੀਆ ਤੇ ਫਿਰ ਅਸੀਆ ਚ ਉਹਨਾਂ ਨੇ ਉੱਥੇ ਜੋ ਆਰਮੀ ਜਿਹੜੀ ਉਹਨਾਂ ਨੇ ਜੁਆਇਨ ਕੀਤੀ ਆਰਮੀ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਹੜਾ ਵਾ ਉਹ ਇਹਨਾਂ ਨੂੰ ਜਨੇ ਵੀ 25 ਦਿਨ ਦੀ ਉਹਨਾਂ ਨੇ ਟ੍ਰੇਨਿੰਗ ਦਿੱਤੀ ਗਈ 3 ਦਿਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਬਾਰਡਰ ਤੇ ਭੇਜ ਦਿੱਤਾ ਗਿਆ 3 ਮਾਰਚ ਨੂੰ ਬਾਰਡਰ ਤੇ ਗਏ ਆ ਤੇ ਬਾਰਡਰ ਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਡੇ ਨਾਲ ਫੋਨ ਤੇ ਕੰਟੈਕਟ ਕੀਤਾ ਤੇ ਕਹਿਣ ਲੱਗੇ ਕਿ ਮੈਂ ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੋ ਸਕਦੀ ਕਿਉਂਕਿ ਮੈਂ ਹੁਣ ਬਾਰਡਰ ਜਾ ਰਿਹਾ ਹਾਂ ਤੇ ਮੈਰੀ ਜਿਹੜੀ ਆ ਡਿਊਟੀ ਬਾਰਡਰ ਤੇ ਲਾ ਦਿੱਤੀ ਹੈ ਹੁਣ ਬਾਰਡਰ ਚੱਲੇ ਸੀ ਜੰਗ ਦੇ ਮੈਦਾਨ ਵਿੱਚ ਹੈ ਉੱਥੇ ਜੰਗ ਹੈ ਤੇ ਅਸੀਂ ਉਹਨੂੰ ਫਿਰ ਉਸ ਤੋਂ ਬਾਅਦ ਸਾਡੀ ਕੋਈ ਕਾਲ ਨਹੀਂ ਹੋਈ ਅਸੀਂ ਵੇਟ ਕਰਦੇ ਰਹੇ 12 ਮਾਰਚ ਨੂੰ ਉਹਦੇ ਕੁਝ ਸਾਥੀ ਕੋਲੋਂ ਦੋਸਤ ਕੋਲੋਂ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਹੈ ਅਸੀਂ 12 ਮਾਰਚ ਤੱਕ ਵੇਟ ਕਰ ਕੱਲ ਸਾਨੂੰ 9 9 ਤਰੀਕ ਨੂੰ ਪਤਾ ਲੱਗਾ ਸਾਡੇ ਤੇ ਉਹਦੇ ਦੋਸਤ ਨੂੰ ਪਤਾ ਲੱਗਾ ਕਿ 12 ਮਾਰਚ ਨੂੰ ਉਹਦੀ ਡੈਥ ਹੋ ਚੁੱਕੀ ਹੈ ਪਰ ਸਰ ਜਦੋਂ ਉਹ ਫੌਜ ਚ ਗਿਆ ਤੁਸੀਂ ਰੋਕਿਆ ਨਹੀਂ ਉਹਨੂੰ ਸਰ ਉਹਨੂੰ ਰੋਕਿਆ ਸੀਗਾ ਪਰ ਉਹਨੇ ਕਿਹਾ ਕਿ ਮੇਰਾ ਇੱਕ ਜਨੂਨ ਹੈ ਮਨ ਦੇ ਵਿੱਚ ਕਿ ਮੈਂ ਸ਼ਹੀਦ ਹੋਣਾ ਚਾਹੁੰਦਾ ਹੂੰ ਉਹ ਕਹਿੰਦਾ ਮੈਂ ਇੰਡੀਅਨ ਆਰਮੀ ਚ ਤੇ ਨਹੀਂ ਹੋ ਸਕਿਆ ਮੇਰਾ ਜਨੂਨ ਹੈ ਕਿਤੇ ਬਾਹਰ ਜਾ ਕੇ ਸ਼ਹੀਦੀ ਪ੍ਰਾਪਤੀ ਕਰ ਲਵਾਂ ਜੀ ਜੀ ਇੱਥੇ ਫੌਜ ਟਰਾਈ ਕੀਤਾ ਸੀ ਉਹਨੇ ਹਾਂਜੀ ਇੱਥੇ ਆਰਮੀ ਟਰਾਈ ਕੀਤਾ ਤੇ ਪੁਲਿਸ ਸੀ ਜੀ ਡੇਲੀ ਵਿੱਚ ਪੁਲਿਸ ਸੀ ਜੀ ਪਰਤੀ ਸੀਗੇ ਕਿਤੇ ਡੇਲੀ ਵਿੱਚ ਪੁਲਿਸ ਸੀ ਸੀ ਅੱਛਾ ਜੀ ਤੇ ਸਰ ਇਹ ਕੀ ਜਦੋਂ ਤੁਸੀਂ ਉਹਨਾਂ ਨੇ ਕੀਤਾ ਰੋਕਿਆ ਨਹੀਂ ਉਹਨਾਂ ਨੂੰ ਉੱਥੇ ਉਹ ਕੀ ਗੱਲਬਾਤ ਕੀ ਕਰ ਰਹੇ ਸੀ ਉਹਨਾਂ ਨੂੰ ਮੰਨਾਂ ਵੀ ਕੀਤਾ ਸੀਗਾ ਪਰ ਉਹਦਾ ਮਨ ਹੀ ਇੱਜਾ ਦਾ ਬਣ ਗਿਆ ਸੀ ਕਿ ਮੈਂ ਇੱਕ ਛਿੱਦੀ ਹੀ ਪ੍ਰਾਪਤ ਕਰਨੀ ਹੈ ਕਦੋਂ ਜੁਆਇਨ ਕੀਤਾ ਸੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੇ 20 ਜਨਵਰੀ ਐ 20 ਮਈ ਤੋਂ ਗਏ ਆ 12 ਸੌਰੀ 12 12 ਜਨਵਰੀ ਨੂੰ ਗਏ ਆ ਤੇ ਦੋ ਚਾਰ ਦਿਨ ਬਾਅਦ ਇਹਨਾਂ ਨੂੰ ਜੋਇਨ ਕਰ ਲਿਆ ਤੇ ਸਰ ਉੱਥੇ ਹੋਰ ਵੀ ਪੰਜਾਬੀ ਨੌਜਵਾਨ ਹੈਗੇ ਉਹਨਾਂ ਦੇ ਹਾਂਜੀ ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਆ ਗਏ ਤੁਹਾਨੂੰ ਕਿਦੋਂ ਪਤਾ ਲੱਗਾ ਤੇ ਕਿਸ ਤਰੀਕੇ ਵਾਦਾ ਸਾਨੂੰ 9 ਤਰੀਕ ਨੂੰ ਪਤਾ ਲੱਗਾ ਕੋਈ ਤਾਂ ਸੁਣਾਇਆ ਸੀ ਕੋਈ ਤੁਸੀ ਸੰਪਰਕ ਕੀਤਾ ਅਸੀਂ ਸੰਪਰਕ ਕੀਤਾ ਕਿਉਂਕਿ ਸਾਡੇ 2 ਮਹੀਨੇ ਹੋ ਗਏ ਸਾਡੇ ਕੋਲ ਗੱਲਬਾਤ ਨਹੀਂ ਹੁੰਦੀ ਤੇ ਕੰਟੈਕਟ ਨਹੀਂ ਹੁੰਦਾ ਪਿਆ ਤਾਂ ਹੁਣ ਸੁਭੀ ਅਮ੍ਰਿਤਕ ਦੇ ਕੀ ਆ ਰਹੀ ਆ ਭਾਰਤ ਜਾਂ ਕੀ ਮੰਗ ਰਹੇ ਮੰਗੇ ਤਾਂ ਅਸੀਂ ਇਹ ਕਰਦੇ ਕਿ ਜੇਕਰ ਉਹਨਾਂ ਕੋਲ ਹੈ ਦੇ ਤਾਂ ਸਾਨੂੰ ਵਾਪਸ ਕੀਤੀ ਜਾਵੇ ਇੰਨੀ ਚ ਪਰਿਵਾਰ ਨੂੰ ਜਿਹੜੀ ਸਹੂਲਤ ਆ ਉਹ ਦਿੱਤੀ ਜਾਵੇ ਪਰਿਵਾਰ ਨੂੰ ਬੱਚਿਆਂ ਨੂੰ ਜੇ ਕੋਈ ਮੇਰਾ ਬ੍ਰਦਰ ਹੈ ਉਹ ਵੀ ਬਜ਼ੁਰਗ ਨੇ ਉਹਨਾਂ ਕੋਲ ਇੱਕ ਛੋਟੀ ਕਰਿਆਨੇ ਦਾ ਦੁਕਾਨ ਹੈ ਤੇ ਭਾਬੀ ਜੀ ਉਹ ਵੀ ਬਜ਼ੁਰਗ ਨੇ ਮੇਰੇ ਫਾਦਰ ਸਾਹਿਬ ਨੇ ਉਹ ਵੀ ਬਜ਼ੁਰਗ ਨੇ ਤੇ ਜਿਹੜੀ ਸਾਡੀ ਹੁਣ ਗੋਟੀ ਹੈ ਨਾ ਉਹ ਸਾਡੀ ਆ ਉਹਦੇ ਕੋ ਵੀ ਖੂਨ ਦਾ ਸਹਾਰਾ ਚਾਹੀਦਾ ਸਾਨੂੰ ਕੋਈ ਕਾਰੋਬਾਰ ਉਹ ਸੈਂਟਰ ਸਰਕਾਰ ਗਵਰਨਮੈਂਟ ਪੰਜਾਬ ਸਰਕਾਰ ਵੱਲੋਂ ਵੀ ਮੰਗਿਆ ਤੇ ਉਹਨੂੰ ਕੋਈ ਜੋਬ ਦਿੱਤੀ ਜਾਵੇ ਇੱਥੇ ਇੱਥੇ ਕੀ ਕਾਰੋਬਾਰ ਕਰਦੇ ਸੀ ਇਥੇ ਦੱਸਿਆ ਸੀ ਤਾਂ ਢਿਲੀ ਵਿੱਚ ਪੁਲਿਸ ਸੀਗਾ। ਅੱਛਾ ਤੇ ਇੱਥੇ ਉਹਨਾਂ ਦੀ ਵਾਈਫ ਹੋਰ ਕਿ ਪਰਿਵਾਰ ਚ ਕੌਣ-ਕੌਣ ਹੈ? ਪਰਿਵਾਰ ਚ ਮੇਰੇ ਬ੍ਰਦਰ ਨੇ ਮੇਰੀ ਭਾਬੀ ਜੀ ਹੈ, ਮੇਰੇ ਭਾਦਰ ਸਾਹਿਬ ਨੇ। ਹੂੰ। ਤੇ ਉਹ ਮੈਰਿਡ ਸੀ। ਹਾਂਜੀ ਮੈਰਿਡ। ਦੋ ਬੱਚੇ ਨੇ। ਇੱਕ ਲੜਕਾ ਗੁਰ ਤੇਜ ਸੋਰੀ ਵਰਨ ਅਰਮਾਨਦੀਪ ਸਿੰਘ ਆ। ਉਹ ਲੜਕਾ 6 ਸਾਲ ਦਾ ਵਾ। ਲੜਕੀ ਜਿਹੜੀ ਆ 3 ਸਾਲ ਦੀ ਆ। ਕੀ ਸਮਝੋ ਕਿੰਨਾ ਕੁ ਵੱਡਾ ਨੁਕਸਾਨ ਆ ਜੀ। ਬਹੁਤ ਸਾਰਾ ਵੱਡਾ। ਪਰਿਵਾਰ ਨੂੰ ਤਾਂ ਬਹੁਤ ਸਾਰਾ ਵੱਡਾ ਨੁਕਸਾਨ ਹੈ ਕਿਉਂਕਿ ਪਹਿਲਾ ਛੋਟਾ ਬ੍ਰਦਰ ਸੀਗਾ ਉਹ ਵੀ ਡੈਥ ਹੋ ਗਈ ਆ ਤੇ ਹੁਣ ਇਹਦੋਂ ਉਹ ਕਿਸ ਤਰ੍ਹਾਂ ਇਹ ਸੀ ਉਹਦੇ ਅਟੈਕ ਆਇਆ ਸੀ ਉਹ ਛੋਟਾ ਯੂਕਰੇਨ ਨਾ ਜਦੋਂ ਲੜਾਈ ਲੱਗੀ ਸੀ ਉਦੋਂ ਜਿਹੜੇ ਫਰਤੀ ਖੁੱਲੀ ਸੀ ਉਹਦੇ ਚ ਜਾ ਕੇ ਜੁਆਇਨ ਹੋਏ ਆ ਜਾਂ ਪਹਿਲਾਂ ਤੋਂ ਪੱਕੇ ਸੀ ਨਹੀਂ ਨਹੀਂ ਉਰ ਦੇ ਚ ਜੁਆਇਨ ਹੋਏ ਨਹੀਂ ਇਹ ਜੁਆਇਨ ਤੋਂ ਹੋਇਆ ਕਰੋ ਟੂਰਿਸਟ ਵੀਜ਼ੇ ਤੇ ਕੇ ਹਾਂਜੀ ਪਰ ਟੂਰਿਸਟ ਪਰ ਉਧਰ ਜਾ ਕੇ ਜੁਆਇਨ ਹੋ ਗਏ ਅੱਛਾ ਤੇ ਇਹਨਾਂ ਨੂੰ ਪਤਾ ਸੀ ਕਰੋ ਮੰਨ ਕੇ ਗਏ ਸੀ ਕਿ ਆਪਾਂ ਜੁਆਇਨ ਹੋਣਾ ਉੱਥੇ ਹਾਂਜੀ ਕਰੋ ਮੰਨ ਕੇ ਗਏ ਕਿ ਮੈਸੀਜ ਦੀ ਹੀ ਪ੍ਰਾਪਤ ਕਰਨਾ ਚਾਹਾਂਗੇ ਕੋਈ ਤੇ ਪਹਿਲਾਂ ਕਿਸੇ ਹੋਰ ਕੰਟਰੀ ਗਏ ਆ ਪਹਿਲਾਂ ਪਹਿਲੇ ਬਹੁਤ ਸਾਰੀਆਂ ਕੰਟ ਕੀ ਕਰਦੇ ਰਹੇ ਉੱਥੇ ਉੱਥੇ ਪਹਿਲੇ ਸਾਈਪ੍ਰੈਸ ਚ ਰਸਗੇ ਹੂੰ ਉੱਥੇ ਸਾਈਪ੍ਰੈਸ ਵੀ ਹੈ ਤੇ ਆਪਣਾ ਉਹ ਕਾਰੋਬਾਰੀ ਕਰਦੇ ਸੀਗੇ ਬਹੁਤ ਛੋਟੇ ਮਤ ਕੰਮ ਹੀ ਤੇ ਰਸ਼ੀਆ ਘੁੰਮਣਸ ਤੇ ਗਏ ਸੀ ਨਹੀਂ ਉਹ ਟੂਰ ਵਿਜੇ ਤੇ ਗਏ ਸੀ ਟੂਰ ਵਿਜੇ ਤੇ ਕੀ ਕਰਨ ਗਏ ਸੀ ਟੂਰਿਸਟ ਵਿਜੇ ਤੇ ਘੁੰਮਣੇ ਜਾਂਦੇ ਜਲ ਮੰਨ ਲਓ ਜਿਦਾ ਵੀ ਪਰ ਉਹਨਾਂ ਨੂੰ ਉੱਥੇ ਜਾ ਕੇ ਆਰਮੀ ਜਵਾਨ ਕਰ ਲਈ ਕਿੰਨਾ ਵੱਡਾ ਕੀ ਸਮਝੋ ਕਿ ਇਹ ਜੰਗ ਬੰਦ ਹੋਣੀ ਚਾਹੀਦੀ ਹੈ ਹਾਂਜੀ ਇਹ ਤਾਂ ਬੰਦ ਹੋਣੀ ਚਾਹੀਦੀ ਬਹੁਤ ਸਾਰੇ ਸਾਡੇ ਪੰਜਾਬੀ ਲੋਕ ਜਿਹੜੇ ਆ ਇੰਡੀਅਨ ਲੋਕ ਜਿਹੜੇ ਆ ਪਸੇ ਆ ਉੱਥੇ ਉਨਾ ਵਾਸਤੇ ਵੀ ਜਿਹੜੀ ਇਹ ਬਹੁਤ ਸਾਰੀ ਮੁਸੀਬਤ ਆ ਇਹ ਜਿਹੜਾ ਬੰਦ ਹੋਣਾ ਚਾਹੀਦਾ ਸਾਡੇ ਦੇਖੋ ਬਹੁਤ ਸਾਰੇ ਸਾਥੀ ਜਿਹੜੇ ਇੰਡੀਅਨ ਲੋਗ ਆ ਉਹ ਫਸੇ ਹੋਏ ਉੱਥੇ ਬਹੁਤ ਸਾਰੇ ਸ਼ਹੀਦ ਹੁੰਦੇ ਪਏ ਆ ਪਰ ਇਹ ਗਲਤ ਹੈ ਜੀ ਜਬੰਦ ਹੋਣੀ ਚਾਹੀਦੀ ਤੁਹਾਨੂੰ ਨੌ ਨੂੰ ਜਾਣਕਾਰੀ ਕਿੰਨੇ ਦਿੱਤੀ ਭਾਰਤ ਸਰਕਾਰ ਨੂੰ ਲੋਕੀ ਕੋਈ ਅਸਤੀ ਕੀ ਜਾਣਕਾਰੀ ਕਿਵੇਂ ਆਈ ਤੁਹਾਨੂੰ ਨਹੀਂ ਸਾਨੂੰ ਉਹਦੇ ਦੋਸਤਾਂ ਤੋਂ ਦੋਸਤਾਂ ਤੋਂ 3 ਮਾਰਚ ਨੂੰ ਭਾਰਤ ਸਰਕਾਰ ਦਾ ਕੋਈ ਬਿਆਨ ਆਇਆ ਨਹੀਂ ਕੋਈ ਬਿਆਨ ਨਹੀਂ ਆਇਆ ਕੋਈ ਸਾਡੇ ਭਾਰਤ ਸਰਕਾਰ ਨਾਲ ਕੋਈ ਮੁਲਾਕਾਤ ਨਹੀਂ ਕੋਈ ਕੰਟੈਕਟ ਨਹੀਂ ਕੀ ਸੁਨੇਹਾ ਦੇਣਾ ਚਾਹੁੰਦੇ ਮੀਡੀਆ ਰਾਹੀਂ ਮੀਡੀਆ ਰਏ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਦੇਖੋ ਸਾਡੇ ਜਿਹੜੇ ਬੱਚੇ ਆ ਬੱਚਾ ਸ਼ਿਦੀਪਾਈ ਹੈ ਉਹਦੀ ਜਿਹੜੀ ਸਹੂਲਤਾਂ ਮਿਲਣੀ ਚਾਹੀਦੀ ਸਾਨੂੰ ਮੇਰਾ ਨਾਮ ਪਰਮਿੰਦਰ ਕੌਰ ਵਾਈਫ ਆਫ ਤੇਜਪਾਲ ਸਿੰਘ ਮੇਰੇ ਹਸਬੰਦ ਦਸੰਬਰ ਦੇ ਵਿੱਚ 20 ਦਸੰਬਰ ਨੂੰ ਗਏ ਆ ਥਾਈਲੈਂਡ ਗਏ ਹੋ 10-15 ਦਿਨਾਂ ਨੂੰ ਕੁਝ ਕੰਮ ਨੂੰ ਉਹਨਾਂ ਦੇ ਫਰੈਂਡ ਰਹਿੰਦੇ ਸੀ ਉੱਥੋਂ ਅੱਗੇ 12 ਜਨਵਰੀ ਨੂੰ ਰਸ਼ੀਆ ਗੇ ਮਾਸਕੋ ਸਿਟੀ ਸਿੱਦੇ ਆਰਮੀ ਹੈਡ ਕੁਆਟਰ ਚ ਗਏ ਨੇ 16 ਜਨਵਰੀ ਨੂੰ ਉਹਨਾਂ ਨੇ ਆਪਣੇ ਨਾਲ ਫਿਕਸ ਸ਼ੇਅਰ ਕੀਤੀਆਂ ਵਪਾਕੇ ਰਸ਼ੀਅਨ ਯੂਨੀਫਾਰਮ ਚ ਆਰਮੀ ਜੁਆਇਨ ਕਰਨ ਤੋਂ ਬਾਅਦ ਤੇ ਨਹੀਂ ਲਗਾਤਾਰ ਗੱਲ ਹੁੰਦੀ ਰਹੀ ਆ 3 ਮਾਰਚ ਨੂੰ ਲਾਸਟ ਟਾਈਮ ਗੱਲ ਹੋਈ 3 ਮਾਰਚ ਨੂੰ ਪਹਿਲੇ ਵੀ ਪਰ ਥੋੜੇ ਦਿਨ ਫੋਨ ਬੰਦ ਰਹਿਊਗਾ ਪਰ ਹੋ ਸਕਦਾ ਮਹੀਨਾ ਵੀ ਬੰਦ ਰਹਿ ਸਕਦਾ ਹੈ 10 ਮਾਰਚ ਤੋਂ ਬਾਅਦ ਗੱਲ ਨਹੀਂ ਹੋਈ ਐਵੇਂ ਉਹਨਾਂ ਦੇ ਨੋਰਮ ਦੇ ਵਿੱਚ ਜਿਹੜੇ ਮੁੰਡੇ ਹੋ ਉਹਨਾਂ ਨੇ ਗੱਲ ਹੁੰਦੀ ਉਹ ਛੁੱਟੇ ਦਿਲਾਸੇ ਦਿੰਦੇ ਠੀਕ ਠਾਕ ਆ ਸਭ ਕੁਝ ਠੀਕ ਠਾਕ ਆ ਐਡਾ ਮੈਂ ਅੱਗੇ ਅੱਗੇ ਕਿਸੇ ਨੂੰ ਪੁੱਛ ਕਿਚ ਇਨਫੋਰਮਡਾ ਮੈਨੂੰ ਥੋੜਾ ਬਹੁਤ ਪਤਾ ਲੱਗ ਜਾਵੇ ਤੋਂ ਬਾਅਦ 9 ਜੂਨ ਨੂੰ ਕਨਫਰਮ ਹੋਇਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ ਉਹਨੇ ਕਾਲ ਕੀਤੀ ਆ ਰਸ਼ੀਆ ਨੂੰ ਹੈੱਡ ਕੁਆਟਰ ਚ ਫੋਨ ਹੈ ਤੇ ਇਹਨਾਂ ਨੂੰ ਫੌਜ ਦਾ ਸ਼ੌਂਕ ਸੀ ਕਿ ਕਿ ਉਹਦੇ ਜ਼ਬਰਦਸਤੀ ਭਰਤੀ ਕਰਾਇਆ ਗਿਆ ਹਾਂਜੀ ਇਹਨਾਂ ਨੂੰ ਸ਼ੌਂਕ ਸੀ ਇੱਥੇ ਵੀ ਇਹ ਟਰਾਈ ਕਰਦੇ ਰਹਿੰਦੇ ਹੁੰਦੇ ਸੀ ਇਹਨਾਂ ਦੀ ਉਮਰ 29 ਸਾਲ ਹੈ 28 ਸਾਲ ਤੱਕ ਇਹਨਾਂ ਨੇ 3-4 ਮਟਵਲ ਭਰਤੀਆਂ ਵੇਖੀਆਂ ਇੱਥੇ ਆਰਮੀ ਦੇ ਵਿੱਚ ਵੀ ਦੇਖੀਆਂ ਪੁਲਿਸ ਦੇ ਵਿੱਚ ਵੀ ਆਸ ਦੇ ਵਿੱਚ ਜਦੋਂ ਮੈਰਿਜ 'ਚ ਨਾਂ ਨਹੀਂ ਸੀ ਹੁੰਦਾ ਹੁੰਦਾ ਉਹ ਤੋਂ ਬੜੇ ਦੁਖੀ ਹੁੰਦੇ ਕਿ ਮੈਨੂੰ ਮਤਲਬ ਸਭ ਕੁਝ ਹੋਣ ਤੋਂ ਬਾਅਦ ਮੈਨੂੰ ਜੋਬ ਨਹੀਂ ਮਿਲੀ ਮਿਲਦੀ ਫਿਰ ਉਹਨਾਂ ਦਾ ਥੋੜਾ ਝਕਾ ਹੋ ਗਿਆ ਕਿ ਮੈਂ ਬਾਹਰ ਜਾਵਾਂ ਤੁਹਾਨੂੰ ਕੀ ਕੀ ਇਸ ਤਰ੍ਹਾਂ ਦੀ ਸਮਝੋਗੇ ਜੋ ਧਾਣਾ ਵਾਪਰੇ ਕਿੰਨਾ ਦੁਖਦਾਈ ਤੇ ਥੱਲੇ ਫਿਰ ਕੀ ਮੰਗ ਕਰਦੇ ਹੋ ਹਾਂਜੀ ਮੇਰੀ ਇਹ ਮੰਗ ਵਾ ਕਿ ਜੇ ਉਹਨਾਂ ਦੀ ਡੈੱਡ ਬੋਡੀ ਹੈਗੀ ਹੈ ਜਿੱਤੇ ਕਨਫਰਮ ਡੈਥ ਹੀ ਕਰ ਡੈਥ ਡੇਟ ਕਨਫਰਮ ਕੀਤੀ ਡੈੱਡ ਬੋਡੀ ਦਾ ਕੁਛ ਨਹੀਂ ਪਤਾ ਕਿ ਡੈੱਡ ਬੋਡੀ ਹੈਗੀ ਆ ਤੂੰ ਇੰਡੀਆ ਭੇਜੀ ਜਾਵੇ। ਇਹ ਕਰੋ ਟੂਰਿਸਟ ਵੀਜ਼ੇ ਤੇ ਗਏ ਸੀ। ਹਾਂਜੀ ਉਹ ਕਦੇ ਟੂਰਿਸਟ ਵੀਜ਼ੇ ਤੇ ਗਏ ਸੀ। ਤੁਸੀਂ ਰੋਕਿਆ ਨਹੀਂ ਉਹਨਾਂ ਨੂੰ ਫਿਰ? ਰੋਕਦੇ ਸੀ ਇਹਨਾਂ ਦੇ ਬ੍ਰਦਰ ਸੀ 2019 ਦੇ ਵਿੱਚ ਛੋਟੇ ਬ੍ਰਦਰ ਉਹਨਾਂ ਦੀ ਵੀ ਡੈਥ ਹੋ ਗਈ ਫੈਮਿਲੀ ਨਹੀਂ ਸੀ ਇਹ ਚੀਜ਼ ਚਾਹੁੰਦੀ ਕਿ ਬਾਹਰ ਜਾਣ। ਪਰ ਇੱਥੇ ਨਾ ਜੌਬ ਮਿਲਣ ਕਰਕੇ ਕਹਿੰਦੇ ਸਾਰੇ ਲੋਕ ਜਾਂਦੇ ਆ ਮੈਂ ਵੀ ਚਲ ਜਾਣਾ ਬਾਹਰ। ਫੈਮਿਲੀ ਤੇ ਰੋਕਦੀ ਸੀ ਮੈਂ ਵੀ ਰੋਕਦੀ ਸੀ ਅਸੀਂ ਜਾਣ ਭੇਜਣਾ ਹੀ ਨਹੀਂ ਸੀ ਚਾਹੁੰਦੇ।